PRTC ਕੰਟਰੈਕਟ ਵਰਕਰਸ ਯੂਨੀਅਨ ਪੰਜਾਬ ਦੇ ਮੁਲਾਜ਼ਮਾਂ ਵਲੋ ਕੀਤੀ ਗਈ ਪ੍ਰੈਸ ਕਾਨਫਰੰਸ, ਪੰਜਾਬ ਸਰਕਾਰ ਨਾਲ ਬੇਸਿੱਟਾ ਮੀਟਿੰਗਾਂ ਪ੍ਰਤੀ ਕੀਤਾ ਰੋਸ ਜ਼ਾਹਰ। PRTC ਕੰਟਰੈਕਟ ਵਰਕਰਸ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੇ ਯੂਨੀਅਨ ਆਪਣੇ ਹੱਕਾਂ ਲਈ ਸੰਘਰਸ਼ਸ਼ੀਲ ਹੈ, ਫਿਰ ਵੀ ਉਹ ਪੰਜਾਬ ਸਰਕਾਰ ਅਤੇ ਪੰਜਾਬ ਟਰਾਂਸਪੋਰਟ ਮਿਨਿਸਟਰ ਦੇ ਝੂਠੇ ਵਾਅਦਿਆਂ ਦੇ ਸ਼ਿਕਾਰ ਹਨ। AV Punjab News ਦੀ ਖਾਸ ਰਿਪੋਰਟ।
ਤੇ ਟਰਾਂਸਪੋਰਟ ਮੰਤਰੀ ਜੀ, ਉਹ ਮੀਟਿੰਗ ਦੇ ਵਿੱਚ ਸਾਨੂੰ ਭਰੋਸਾ ਦੇ ਕੇ ਤੇ ਸਾਡੀ ਤਿੰਨ ਦੇਸ਼ ਵਿਆਪੀ ਹੜਤਾਲ ਇੱਕ ਦਿਨ ਦੇ ਵਿੱਚ ਉਹਨਾਂ ਸਮਾਪਤ ਕਰਵਾਈ ਸੀ ਕਿ ਅਸੀਂ ਤੁਹਾਡੀਆਂ ਮੰਗਾਂ ਦਾ ਜਿਹੜਾ ਵਾ ਉਹ ਜੈਨੂਅਨ ਹੱਲ ਕੱਢ ਦਾਂਗੇ, ਜਿਹੜੀ ਨਾਲ ਹੀ ਪਲੱਸ ਜੋ ਤੁਹਾਡੀਆਂ ਸੱਤ ਮੰਗਾਂ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਮੇਟੀ ਬਣਾਈ ਆ, ਉਹਨੂੰ ਅਸੀਂ ਪ੍ਰੋਪਰ ਚੈਨਲ ਜਿਹੜਾ ਉਹ ਪੂਰਾ ਕਰ ਦਾਂਗੇ। ਪਰ 16 ਤਰੀਕ ਵਾਲੀ ਮੀਟਿੰਗ ਵਾਸਤੇ PRTC ਦੇ ਜਿਹੜੇ 8000 ਮੁਲਾਜ਼ਮ ਆ, ਉਹਨਾਂ 'ਚ ਭਾਰੀ ਰੋਸ ਆ। ਸੋ ਅਸੀਂ 28 ਤਰੀਕ ਤੱਕ ਜੇ ਸਾਡੀਆਂ ਮੰਗਾਂ ਦਾ ਅਸੀਂ ਸਰਕਾਰ ਨੂੰ ਜਿਹੜੇ ਮੰਗ ਪੱਤਰ ਦਿੱਤੇ ਆ, ਹੜਤਾਲ ਤੇ ਜਾਣਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਮ ਲੋਕਾਂ ਦੇ ਸਰਕਾਰ ਦੀ ਗੱਲ ਕਰਦੇ ਆ ਔਰ 92 ਸੀਟਾਂ ਦੇ ਕੇ ਤੁਸੀਂ ਨਵਾਜਿਆ ਵੀ। ਪਾਰਟੀ ਦੇ ਸੁਪਰੀਮੋ ਨੇ, ਲੋਕਾਂ ਦੇ ਸੁਪਨਿਆਂ ਤੇ ਪੂਰੇ ਉਤਰੇ ਨੇ ਕਿ ਉਦਾਂ ਹੀ ਝੂਠੇ ਵਾਅਦੇ, ਜਿੱਦਾਂ ਹਰ ਸਰਕਾਰ ਕਿਸੇ ਨੇ ਵੀ ਆਉਣਾ ਹੁੰਦਾ ਹੈ ਤੇ ਅੱਡੀਆਂ ਚੁੱਕ ਚੁੱਕ ਕੇ ਵਾਅਦੇ ਕਰਦੀ।
ਜਥੇਬੰਦੀ ਨੂੰ ਰਿਪਰੈਜ਼ੈਂਟ ਕਰਨ ਡਏ ਆ ਅਸੀਂ ਪੂਰੇ ਪੰਜਾਬ ਦੇ। ਜੇ ਤੁਹਾਨੂੰ ਹਾਲਾਤ ਵਾ ਤੇ ਉਹ ਤੁਸੀਂ ਵੱਖ-ਵੱਖ ਬੁੱਧੀਮਾਨ ਲੋਕਾਂ ਕੋਲ ਰੋਜ਼ ਇੰਟਰਵਿਊਆਂ ਕਰਦੇ ਰਹੇ ਆ ਤੇ ਉਹ ਤੁਹਾਨੂੰ ਰੋਜ਼ ਮੀਡੀਆ ਰਾਹੀਂ ਸਾਰਾ ਕੁਝ ਦੱਸਦੇ ਆ ਕਿ ਸਰਕਾਰ ਦੇ ਕੀ ਹਾਲਾਤ ਨੇ, ਜਿਹੜੀ ਆ ਉਹ ਸਰਕਾਰ ਦੀ ਵਿਰੋਧਤਾ ਕਰ ਸਕਦੀ ਹੈ। ਸੋ ਅਸੀਂ ਆਪਣੀ ਜਿਹੜੀ ਮੰਗ ਮਨਾਉਣ ਲਈ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਲਈ ਸੰਘਰਸ਼ ਲੜ ਰਹੇ ਹਾਂ।
ਨਹੀਂ ਰਿਕਾਰਡਿੰਗ। ਹਾਂਜੀ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੀ ਮੇਨ ਮੋਟਿਵ ਕੀ ਹੈ?
ਮੇਰਾ ਨਾਮ ਸਰ ਬਲਜੀਤ ਸਿੰਘ ਵਾ, ਮੈਂ ਪੰਜਾਬ ਰੋਡਵੇਜ਼ ਪਨਬੱਸ PRTC ਕੰਟਰੈਕਟ ਯੂਨੀਅਨ 25/11 ਤੋਂ ਸੂਬਾ ਕੈਸ਼ੀਅਰ ਆ। ਅੱਜ ਅਸੀਂ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਆਮ ਲੋਕਾਂ ਨੂੰ ਸੁਚੇਤ ਕਰਨ ਲਈ ਤੇ ਆਪਣੀਆਂ ਮੰਗਾਂ ਦਾ ਹੱਲ ਕਢਾਉਣ ਲਈ ਜਿਹੜੀ ਉਹ ਤੁਹਾਡੇ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਸੋ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਸੋ ਅਸੀਂ 2007 ਤੋਂ ਜਿਹੜਾ ਵਾ ਇਸ ਮਹਿਕਮੇ ਦੇ ਵਿੱਚ ਆਪਣੇ ਆਊਟਸੋਰਸ ਤੇ ਕੰਟਰੈਕਟ ਬੇਸ ਤੇ ਜਿਹੜੀਆਂ ਉਹ ਨੌਕਰੀਆਂ ਕਰ ਰਹੇ ਹਾਂ। ਸੋ ਸਾਡੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਲਗਭਗ ਕਾਫੀ ਮੀਟਿੰਗਾਂ ਹੋਈਆਂ, ਕੁਝ ਮੰਗਾਂ ਜਿਵੇਂ ਤਨਖਾਹ ਵਾਧੇ ਤੱਕ ਜਿਹੜੀਆਂ ਉਹ ਸੀਮਿਤ ਰਹਿ ਗਈਆਂ, ਪਰੰਤੂ ਇਸ ਸਰਕਾਰ ਤੋਂ ਸਾਨੂੰ ਕਾਫੀ ਆਸ ਸੀ ਕਿ ਇਹ ਸਰਕਾਰ ਜਿਹੜੀ ਆ ਜਦੋਂ ਸੱਤਾ ਦੇ ਵਿੱਚ ਆਈ ਆ, ਭਗਤ ਸਿੰਘ ਦੀ ਸੋਚ ਨਾਲ ਆਈ ਆ, ਇਹ ਸਰਕਾਰ ਜਿਹੜੀ ਆ ਸਾਡੇ ਮੁਲਾਜ਼ਮਾਂ ਨੂੰ ਰੈਗੂਲਰ ਜਿਹੜਾ ਕਰੂਗੀ। ਰਵਾਇਤੀ ਪਾਰਟੀਆਂ ਤੋਂ ਜਿਹੜਾ ਉਹ ਨਿਜਾਤ ਮਿਲੀ ਤੇ 92 ਤੋਂ 93 ਐਮਐਲਏ ਜਿਹੜੇ ਆ ਇਹ ਸਰਕਾਰ ਦੇ ਬਣੇ। ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਫਾਈਨਲ ਮੀਟਿੰਗ 1 ਜੁਲਾਈ ਨੂੰ ਜਿਹੜੀ ਆ, 1 ਜੁਲਾਈ 2024 ਨੂੰ ਜਿਹੜੀ ਆ ਉਹ ਹੋਈ ਆ। ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਖੁਦ ਨਾਲ ਮੀਟਿੰਗ ਕਰਕੇ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚੋਂ ਆਹ ਲੈਟਰ ਜਿਹੜੀ ਆ ਸਾਨੂੰ ਕੱਢ ਕੇ ਤੇ ਸਾਡੇ ਦੋ ਨੁਮਾਇੰਦੇ ਜਿਹੜੇ ਆ ਉਹ ਪਾਏ ਆ ਵਿੱਚ, ਉਤਾਰਾ ਵੀ ਜਿਹੜਾ ਉਹਨਾਂ ਨੇ ਸਾਨੂੰ ਕੀਤਾ ਏ। ਸਾਡੀਆਂ ਸੱਤ ਮੰਗਾਂ ਵਾ, ਸੱਤ ਮੰਗਾਂ ਦੇ ਜਿਹੜੀ ਆ ਉਹ ਇੱਕ ਕਮੇਟੀ ਬਣਾਤੀ ਵੀ ਇਹ ਕਮੇਟੀ ਦੇ ਵਿੱਚ ਨੁਮਾਇੰਦੇ ਤੇ ਟਰਾਂਸਪੋਰਟ ਮੰਤਰੀ ਜਿਹੜੇ ਉਹਨਾਂ ਦੇ ਚੇਅਰਮੈਨ ਲਾ ਕੇ ਇਹ ਮੰਗਾਂ ਦਾ ਜਿਹੜਾ ਹੱਲ ਕੀਤਾ ਜਾਊਗਾ। ਪਰ ਲਗਾਤਾਰ ਮੀਟਿੰਗਾਂ ਹੋਈਆਂ, ਪਾਲਿਸੀ ਬਣੀ। ਪਾਲਿਸੀ ਦੇ ਵਿੱਚ ਇਹ ਸੀ ਕਿ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ, ਉਹ ਜਿਹੜੇ ਆ ਉਹ ਰੈਗੂਲਰ ਕੀਤੇ ਜਾਣਗੇ, ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹ ਕੰਟਰੈਕਟ ਤੇ ਕੀਤੇ ਜਾਣਗੇ, ਜਿਹੜੇ ਕੁਝ ਨਿੱਕੀਆਂ ਛੋਟੀਆਂ ਰਿਪੋਰਟਾਂ ਵਾਲੇ ਕੱਢੇ ਮੁਲਾਜ਼ਮ ਆ ਉਹਨਾਂ ਨੂੰ ਬਹਾਲ ਕੀਤਾ ਜਾਊਗਾ ਤੇ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣਗੀਆਂ ਨਵੀਆਂ ਤੇ ਨਾਲ ਹੀ ਜਿਹੜਾ ਟਰਾਂਸਪੋਰਟ ਮਾਫੀਆ ਵਾ ਉਹ ਜਿਹੜਾ ਉਹ ਖਤਮ ਕੀਤਾ ਜਾਊਗਾ। ਪਰ ਲਗਾਤਾਰ ਮੀਟਿੰਗਾਂ ਦਾ ਦੌਰ ਚੱਲਿਆ। ਮੀਟਿੰਗਾਂ ਦੇ ਵਿੱਚ ਜਿਹੜੇ ਸਾਡੀ ਪਿਛਲੇ ਦਿਨੀਂ ਜਦੋਂ ਸਾਨੂੰ ਲੱਗਾ ਕਿ ਸਰਕਾਰ ਟਾਲ ਮਟੋਲ ਦੀ ਜਿਹੜੀ ਉਹ ਨੀਤੀ ਬਣਾ ਰਹੀ ਆ, ਤੇ ਅਸੀਂ ਜਿਹੜਾ ਵਾ 9, 10, 11 ਤਰੀਕ ਨੂੰ ਜਿਹੜਾ ਐਸੇ ਮਹੀਨੇ ਜਿਹੜੀ ਆ ਹੜਤਾਲ ਕੀਤੀ, ਦੇਸ਼ ਵਿਆਪੀ ਹੜਤਾਲ ਦੇ ਨਾਲ 9 ਤਰੀਕ ਨੂੰ ਸਾਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਦੇ ਨਾਲ ਜਿਹੜੀ ਉਹ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਜਿਹੜੀ ਕਮੇਟੀ ਬਣੀ ਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਇਹ ਸੱਤਾਂ ਮੰਗਾਂ ਦਾ ਹੱਲ ਜਿਹੜਾ ਵਾ ਉਹ 28 ਤਰੀਕ, 28/7/25 ਨੂੰ ਕੱਢਣ ਦਾ ਜਿਹੜਾ ਉਹ ਭਰੋਸਾ ਦਿੱਤਾ ਸੀ। ਉਸ ਤੋਂ ਪਹਿਲਾਂ ਜਿਹੜੀਆਂ ਵਿਭਾਗ ਦੀਆਂ ਮੰਗਾਂ ਵਾ, ਉਹਦੇ ਪ੍ਰਤੀ ਲਾਲਜੀਤ ਭੁੱਲਰ ਦੀ ਇੱਕ ਜ਼ਿੰਮੇਵਾਰੀ ਉਹਨਾਂ ਨੇ ਫਿਕਸ ਕੀਤੀ ਸੀ। ਉਹਨਾਂ ਨੇ ਮੀਡੀਆ ਦੇ ਵਿੱਚ ਆਣ ਕੇ ਇੱਕ ਸਟੇਟਮੈਂਟ ਵੀ ਦਿੱਤੀ ਕਿ ਮੈਂ 16 ਤਰੀਕ ਨੂੰ ਜਿਹੜੀਆਂ ਵਾ ਉਹ ਵਿਭਾਗੀ ਮੰਗਾਂ ਜਿਹੜੀਆਂ ਉਹ ਹੱਲ ਕਰਾਂਗੇ। ਪਾਲਿਸੀ ਨੂੰ ਜਿਹੜਾ ਵਾ ਉਹ ਵਿਚਾਰ ਕੇ ਤੇ 28 ਤਰੀਕ ਨੂੰ ਜਿਹੜਾ ਅਸਲੀ ਜਾਮਾ ਜਿਹੜਾ ਉਹਨੂੰ ਪਹਿਨਾ ਦਾਂਗੇ। ਪਰੰਤੂ 16 ਤਰੀਕ ਵਾਲੀ ਜਿਹੜੀ ਆ ਉਹ ਮੀਟਿੰਗ ਟਰਾਂਸਪੋਰਟ ਮੰਤਰੀ ਜੀ ਨੇ ਸਾਡੇ ਨਾਲ ਨਹੀਂ ਕੀਤੀ। ਉਸ ਤੋਂ ਬਾਅਦ 28 ਤਰੀਕ ਵੀ ਆਉਣ ਵਾਲੀ ਆ, ਪਰ ਅਜੇ ਤੱਕ ਸਾਡੇ ਵਿਭਾਗ ਵੱਲੋਂ, ਸਰਕਾਰ ਵੱਲੋਂ ਕੋਈ ਵੀ ਸਾਨੂੰ ਜਿਹੜਾ ਲੈਟਰ ਨਹੀਂ ਪ੍ਰਾਪਤ ਹੋਇਆ ਕਿ ਤੁਹਾਡੀ 28 ਤਰੀਕ ਨੂੰ ਕਿੰਨੇ ਵਜੇ ਮੀਟਿੰਗ ਆ। ਸੋ ਪੰਜਾਬ ਰੋਡਵੇਜ ਤੇ PRTC ਦੇ 8000 ਤੋਂ ਪਲੱਸ ਮੁਲਾਜ਼ਮਾਂ ਦੇ ਵਿੱਚ ਮਨਾਂ ਦੇ ਵਿੱਚ ਭਾਰੀ ਰੋਸ ਆ। ਇਸ ਕਰਕੇ ਅਸੀਂ ਜਿਹੜਾ ਵਾ ਉਹ 28 ਤਰੀਕ ਨੂੰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋਇਆ ਤੇ 29 ਤਰੀਕ ਨੂੰ ਪਹਿਲੇ ਟਾਈਮ ਤੋਂ ਅਣਮਿੱਥੇ ਸਮੇਂ ਦੀ ਜਿਹੜੀ ਉਹ ਹੜਤਾਲ ਕਰਾਂਗੇ, ਜਿਹਦੇ ਵਿੱਚ ਜਿਹੜਾ ਨੁਕਸਾਨ ਜੋ ਵੀ ਜਾਨੀ ਤੇ ਮਾਲੀ ਨੁਕਸਾਨ ਹੋਊਗਾ, ਉਹਦੀ ਸਾਡੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਜਿਹੜੀ ਉਹ ਜ਼ਿੰਮੇਵਾਰ ਹੋਊਗੀ।
ਪੰਜਾਬ ਦੀ ਸਾਰੀਆਂ ਬੱਸਾਂ ਠੱਪ ਕੀਤੀਆਂ ਗਈਆਂ।
ਬਿਲਕੁਲ ਜੀ, ਸਾਡੀ ਕੰਬਾਈਨ ਜਥੇਬੰਦੀ ਆ ਪੰਜਾਬ ਰੋਡਵੇਜ਼ ਪਨਬੱਸ PRTC ਦੀ। ਸੋ ਸਾਡੀਆਂ 1700 ਬੱਸ ਸਾਡੀ ਪੰਜਾਬ ਰੋਡਵੇਜ਼ ਪਨਬੱਸ ਦੀ ਆ ਤੇ 1300 ਤੋਂ ਲੈ ਕੇ 1400 ਬੱਸ ਜਿਹੜੀ ਆ ਸਾਡੀ PRTC ਦੀ ਆ, ਉਹ ਸਾਰੀਆਂ ਦਾ ਚੱਕਾ ਜਾਮ ਰਹੂਗਾ।